ਜੀ ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਜੀ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਨਾਰੀਅਲ ਦੇ ਲੱਡੂ, ਜੋ ਕਿ ਬਹੁਤ ਹੀ ਸਵਾਦਿਸ਼ਟ ਅਤੇ ਟੇਸਟੀ ਹੁੰਦੇ ਹਨ। ਤੇ ਮੈਂ ਇੱਕ ਕੜਾਹੀ ਦੇ ਵਿੱਚ ਦੋ ਚਮਚੇ, ਤਿੰਨ ਚਮਚੇ ਘਿਓ ਦੇ ਪਾਏ ਨੇਗੇ ਤੇ ਦੋ ਸੌ ਗ੍ਰਾਮ ਦੇ ਆ ਤਿੰਨ ਚਮਚੇ ਪਾਏ ਨੇ। ਮੈਂ ਛੇ ਸੌ ਗ੍ਰਾਮ ਮੈਂ ਪੂਰਾ ਨਾਰੀਅਲ ਦਾ ਮੁਰਾਦਾ ਪਾਇਆ ਹੈਗਾ, ਜੋ ਨਾਰੀਅਲ ਦਾ ਬੁਰਾਦਾ ਹੁੰਦਾ, ਬੂਰਾ ਕਹਿ ਲਓ, ਉਹ ਪਾਇਆ ਮੈਂ। ਅਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਰੋਸਟ ਕਰ ਲਾਂਗੇ, ਭੁੰਨ ਲਾਂਗੇ ਹਲਕਾ ਹਲਕਾ ਜਿਹਾ, ਜ਼ਿਆਦਾ ਵੀ ਨਹੀਂ ਭੁੰਨਣਾ। ਜਦੋਂ ਹਲਕਾ ਜਿਹਾ ਇਹਦਾ ਕਲਰ ਬਦਲ ਜੇ, ਬਰਾਊਨ ਜਿਹਾ ਹੋ ਜੇ ਨਾ, ਉਦੋਂ ਆਪਾਂ ਇਹਨੂੰ ਥੱਲੇ ਲਾਹ ਲਵਾਂਗੇ। ਜਦੋਂ ਹਲਕਾ ਬਰਾਊਨ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ, ਫਿਰ ਚੀਨੀ ਪਾਵਾਂਗੇ। ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਜੀ ਨਾਰੀਅਲ ਦੇ ਲੱਡੂ। ਇਸ ਤਰ੍ਹਾਂ ਇਹਨੂੰ ਆਪਾਂ ਭੁੰਨਦੇ ਰਵਾਂਗੇ ਹੌਲੀ ਹੌਲੀ, ਕਿਉਂਕਿ ਜੇ ਆਪਾਂ ਫਲੋ ਆਪਣਾ ਜਿਹੜਾ ਗੈਸ ਦਾ ਫਲੋ ਹੁੰਦਾ ਜੇ ਤੇਜ਼ ਕਰਤਾ, ਫਿਰ ਇਹ ਮੱਚ ਛੇਤੀ ਜਾਂਦਾ ਹੈਗਾ ਬੁਰਾਦਾ ਕੋਕੋਨਟ ਦਾ। ਅਤੇ ਇਸ ਲਈ ਇਹਨੂੰ ਹੌਲੀ ਹੌਲੀ ਲੋ ਫਲੇਮ 'ਤੇ ਭੁੰਨਾਂਗੇ, ਹਲਕਾ ਹਲਕਾ ਹਿਲਾਉਂਦੇ ਹੋਏ ਲੋ ਫਲੇਮ 'ਤੇ ਇਸ ਤਰ੍ਹਾਂ। ਜੋ ਹਲਕਾ ਜਿਹਾ ਬਰਾਊਨ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਲਓ ਜੀ, ਆਪਾਂ ਹੌਲੀ ਹੌਲੀ ਹਿਲਾਉਂਦੇ ਹੋਏ, ਲਓ ਜੀ, ਉਹ ਕੈਮਰਾ ਨਹੀਂ ਚੱਲਿਆ ਸੀ, ਮੈਂ ਦੁੱਧ ਇਹਦੇ ਵਿੱਚ ਪਾ ਲਿਆ। ਤਕਰੀਬਨ ਮੈਂ ਤਿੰਨ ਸੌ ਗ੍ਰਾਮ ਇਹਦੇ ਵਿੱਚ ਦੁੱਧ ਪਾਇਆ ਗਾ। ਛੇ ਸੌ ਗ੍ਰਾਮ ਇਹ ਬੁਰਾਦਾ ਸੀਗਾ ਅਤੇ ਤਿੰਨ ਸੌ ਗ੍ਰਾਮ ਮੈਂ ਤਿੰਨ ਸੌ ਮਿਲੀ ਐਮ ਐਲ ਇਹਦੇ ਵਿੱਚ ਤਿੰਨ ਸੌ ਐਮ ਐਲ ਇਹਦੇ ਵਿੱਚ ਮੈਂ ਦੁੱਧ ਪਾਇਆ ਗਾ। ਅਤੇ ਇਹ ਇਹਦੇ ਵਿੱਚ ਜਦੋਂ ਆਪਾਂ ਦੁੱਧ ਪਾ ਕੇ ਇਸ ਤਰ੍ਹਾਂ ਬਣ ਜਾਂਦਾ ਹੈਗਾ ਇਹ, ਅਤੇ ਇਹਨੂੰ ਪੂਰੀ ਤਰ੍ਹਾਂ ਇਹ ਉਦੋਂ ਬਾਅਦ 'ਚ ਵੀ ਆਪਾਂ ਭੁੰਨਣਾ, ਕਿਉਂਕਿ ਇਹਦੀ ਮੁੱਠੀ ਬਣਨ ਲੱਗ ਜੂਗੀ। ਜਦੋਂ ਤੱਕ ਇਹਦੀ ਮੁੱਠੀ ਨਹੀਂ ਬਣਦੀ, ਉਦੋਂ ਤੱਕ ਇਹ ਕੱਚਾ ਹੈਗਾ ਸਮਝ ਲਓ, ਇਹਦੇ ਲੱਡੂ ਨਹੀਂ ਬਣਨਗੇ। ਜਦੋਂ ਇਹਦੀ ਮੁੱਠੀ ਬਣਨ ਲੱਗ ਗਈ ਤੇ ਫਿਰ ਸਮਝੋ ਇਹ ਲੱਡੂ ਬਣਨ ਦੇ ਯੋਗ ਹੋ ਗਿਆ। ਲਓ ਜੀ, ਇਹਨੂੰ ਆਪਾਂ ਹਲਕਾ ਹਿਲਾਉਂਦੇ ਹੋਏ ਭੁੰਨਦੇ ਹਾਂ। ਦੁੱਧ ਪਾ ਕੇ ਵੀ ਇਹ ਬਾਅਦ ਵਿੱਚ ਇਸ ਤਰ੍ਹਾਂ ਜੁੜਨ ਲੱਗ ਜਾਂਦਾ ਹੈਗਾ। ਜੇ ਲੋੜ ਹੋਵੇ ਤਾਂ ਆਪਾਂ ਦੋ ਸੌ ਐਮ ਐਲ ਦਾ ਮਤਲਬ ਦੁੱਧ ਹੋਰ ਵੀ ਪਾ ਸਕਦੇ ਹਾਂ, ਪਰ ਮੇਰਾ ਇਹ ਜੋ ਆਪਾਂ ਤਿਆਰ ਕੀਤਾ ਮਿਸ਼ਰਣ ਇਹ ਠੀਕ ਹੈਗਾ। ਇਹਦੇ ਵਿੱਚ ਤੁਸੀਂ ਦੋ ਸੌ ਐਮ ਐਲ ਹੋਰ ਵੀ ਦੁੱਧ ਪਾ ਸਕਦੇ ਹੋ ਜੇ ਤੁਹਾਡਾ ਨਹੀਂ। ਹੁਣ ਮੈਂ ਥੋੜ੍ਹੀ ਜਿਹੀ ਚੀਨੀ ਪਾਵਾਂਗੀ, ਦੋ ਸੌ ਗ੍ਰਾਮ ਹੀ ਮੈਂ ਚੀਨੀ ਪਾਈ ਹੈਗੀ, ਕਿਉਂਕਿ ਊਂ ਤਾਂ ਤਿੰਨ ਸੌ ਗ੍ਰਾਮ ਚੀਨੀ ਪਾਣੀ ਸੀ, ਅਸੀਂ ਘੱਟ ਖਾਂਦੇ ਹੈਗੇ ਮਿੱਠਾ ਜੀ, ਇਸ ਲਈ ਮੈਂ ਚੀਨੀ ਘੱਟ ਪਾਈ ਹੈਗੀ।
ਇਹਨੂੰ ਇਸ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਵਾਂਗੇ। ਜੇ ਨਹੀਂ ਹਿਲਾਵਾਂਗੇ ਤਾਂ ਇਹ ਥੱਲੇ ਲੱਗ ਕੇ ਸੜ ਜੂਗਾ ਅਤੇ ਫਿਰ ਇਹਦੇ ਵਿੱਚ ਸਮੈਲ ਬਣ ਜਾਂਦੀ ਹੈ ਸੜਨ ਦੀ। ਇਹਨੂੰ ਆਪਾਂ ਲੋ ਫਲੇਮ 'ਤੇ ਕਰਕੇ ਹਲਕਾ ਹਲਕਾ ਹਿਲਾਉਂਦੇ ਰਵਾਂਗੇ। ਬਹੁਤ ਵਧੀਆ ਟੇਸਟੀ ਲੱਡੂ ਬਣਦੇ ਨੇ ਜੀ। ਜਦੋਂ ਕੋਈ ਤਿਉਹਾਰ ਹੁੰਦਾ ਉਦੋਂ ਬਣਾਇਆ ਕਰੋ ਜ਼ਰੂਰ, ਬਹੁਤ ਹੀ ਸਵਾਦਿਸ਼ਟ। ਅਸਲ 'ਚ ਇਹ ਸਰਦੀ ਵਿੱਚ ਖੰਘ ਜ਼ੁਕਾਮ ਤੋਂ ਬਹੁਤ ਵਧੀਆ ਲੱਡੂ ਨੇਗੇ। ਸਰਦੀ ਦੇ ਵਿੱਚ ਕੋਈ ਵੀ ਇਹਦੇ ਨਾਲ ਖੰਘ, ਜ਼ੁਕਾਮ, ਕੋਲਡ ਨਹੀਂ ਹੁੰਦਾ ਹੈਗਾ। ਇਹ ਆਪਾਂ ਸ਼ਾਮ ਨੂੰ ਦੁੱਧ ਨਾਲ ਵੀ ਇੱਕ ਲੱਡੂ ਸਰਦੀਆਂ ਦੇ ਵਿੱਚ ਲੈ ਸਕਦੇ ਹੈਗੇ। ਨਾਰੀਅਲ ਦੇ ਲੱਡੂ ਬਹੁਤ ਆਪਣੇ ਸਿਹਤ ਲਈ ਬਹੁਤ ਲਾਭਕਾਰੀ ਨੇਗੇ, ਉਹ ਵੀ ਸਿਰਫ ਸਰਦੀ ਦੇ ਵਿੱਚ। ਲੋ ਜੀ, ਹੁਣ ਮੈਂ ਇਹਦੇ ਵਿੱਚ ਦੋ ਚਮਚ ਕਰੀਮ ਦੇ ਪਾਵਾਂਗੀ। ਮੇਰੇ ਕੋਲੇ ਮਿਲਕ ਪਾਊਡਰ ਨਹੀਂ ਹੈ। ਜੇ ਤੁਹਾਡੇ ਕੋਲੇ ਮਿਲਕ ਪਾਊਡਰ ਹੈ, ਤੁਸੀਂ ਮਿਲਕ ਪਾਊਡਰ ਪਾ ਸਕਦੇ ਹੋਗੇ, ਪਰ ਮੈਂ ਦੋ ਚਮਚ ਕਰੀਮ ਦੇ ਪਾਏ। ਜੇਕਰ ਆਪਣੇ ਕੋਲ ਮਿਲਕ ਪਾਊਡਰ ਨਹੀਂ ਹੈ ਤਾਂ ਆਪਾਂ ਦੁੱਧ ਦੀ ਕਰੀਮ ਦੇ ਦੋ ਚਮਚ ਪਾ ਸਕਦੇ ਹਾਂ। ਜੇ ਤੁਹਾਡੇ ਕੋਲ ਮਿਲਕ ਪਾਊਡਰ ਹੈ ਤਾਂ ਤੁਸੀਂ ਮਿਲਕ ਪਾਊਡਰ ਪਾ ਸਕਦੇ ਹੋ, ਕਿਉਂਕਿ ਇਹ ਮਿਲਕ ਪਾਊਡਰ ਅਤੇ ਕਰੀਮ ਮਾਵੇ ਦਾ ਕੰਮ ਕਰਦੀ ਹੈ। ਇਹਦੇ ਨਾਲ ਵਧੀਆ ਕੋੜ ਬਣ ਜਾਂਦਾ, ਇਹਦੇ ਉੱਪਰ ਬਹੁਤ ਵਧੀਆ ਲੱਡੂ ਜੁੜਨ ਲੱਗ ਜਾਂਦੇ ਨੇਗੇ। ਬਹੁਤ ਹੀ ਆਸਾਨ ਤਰੀਕੇ ਨਾਲ ਅਤੇ ਥੋੜ੍ਹੇ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇਗੇ। ਬਹੁਤ ਵਧੀਆ ਰੈਸਪੀ ਹੈ ਇਹ। ਅਤੇ ਪਲੀਜ਼ ਰਿਕੁਐਸਟ ਹੈ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਕਰ ਲਓ ਜੀ ਸਬਸਕ੍ਰਾਈਬ ਚੈਨਲ ਨੂੰ, ਕਿਉਂਕਿ ਅਗਲੀ ਨਵੀਂ ਨਵੀਂ ਰੈਸਪੀ ਤੁਹਾਡੇ ਕੋਲੇ ਆਸਾਨੀ ਨਾਲ ਪਹੁੰਚ ਸਕੇ। ਇਸ ਤਰ੍ਹਾਂ ਜੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਕਿਉਂਕਿ ਜਦ ਤੱਕ ਇਹ ਉਸ ਕੰਡੀਸ਼ਨ 'ਚ ਨਹੀਂ ਆਉਂਦਾ ਲੱਡੂ ਬਣਨ ਦੀ 'ਚ, ਤਾਂ ਆਪਾਂ ਇਹਨੂੰ ਲੋ ਫਲੇਮ 'ਤੇ ਹਲਕਾ ਹਲਕਾ ਪਕਾਉਂਦੇ ਰਵਾਂਗੇ। ਫਲੇਮ ਜ਼ਿਆਦਾ ਵੀ ਤੇਜ਼ ਨਹੀਂ ਕਰਨਾ, ਕਿਉਂਕਿ ਇਹਦੇ ਸੜਨ ਦਾ ਡਰ ਰਹਿੰਦਾ ਹੈਗਾ, ਜਲ ਜੂਗਾ ਫਿਰ ਥੱਲਿਓਂ ਇਹ। ਅਤੇ ਇਸ ਲਈ ਹਲਕਾ ਹਲਕਾ ਇਹਨੇ ਆਪ ਹੀ ਇਸ ਤਰ੍ਹਾਂ ਜੁੜਨ ਲੱਗ ਜਾਣਾ। ਜਦੋਂ ਮੁੱਠੀ ਬਣਨ ਲੱਗ ਜਾਵੇ ਤਾਂ ਉਦੋਂ ਇਹਦੀ ਕੰਡੀਸ਼ਨ ਇਹ ਹੁੰਦੀ ਹੈ ਕਿ ਲੱਡੂ ਬਣਨ ਦੇ ਯੋਗ ਹੈ। ਬਣ ਤਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਜਾਂਦਾ ਜੀ ਇਹ। ਇਸ ਤਰ੍ਹਾਂ ਜੀ ਹਲਕਾ ਹਲਕਾ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਬਹੁਤ ਵਧੀਆ ਰੈਸਪੀ ਬਣ ਕੇ ਤਿਆਰ ਹੁੰਦੀ ਹੈਗੀ।
ਤੇ ਲੋ ਜੀ, ਹੁਣ ਆਪਾਂ ਇਹ ਥੱਲੇ ਲਾ ਕੇ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਦੇ ਬਣਾਉਣੇ ਆ ਲੱਡੂ, ਕਿਉਂਕਿ ਜਦੋਂ ਜੁੜਨ ਲੱਗ ਜੇ ਤੇ ਇਹ ਲੱਡੂ ਬਣਨ ਦੀ ਕੰਡੀਸ਼ਨ ਵਿੱਚ ਆ ਜਾਂਦਾ ਹੁੰਦਾ ਹੈ। ਤੇ ਇਹ ਜੁੜਨ ਲੱਗ ਗਿਆ ਹੁਣ, ਤੇ ਇਹਦੇ ਹੁਣ ਆਪਾਂ ਬਣਾਵਾਂਗੇ ਲੱਡੂ। ਆ ਦੇਖੇ, ਤੁਹਾਨੂੰ ਦਿਖਾਉਣੇ ਹੈਗੇ, ਬਹੁਤ ਵਧੀਆ ਜੁੜ ਗਏ ਲੱਡੂ, ਬਹੁਤ ਵਧੀਆ ਬਣਨ ਲੱਗੇ ਨੇਗੇ। ਤੇ ਇਹ ਜੀ ਬੁਰਾਦਾ ਆਪਾਂ ਥੋੜ੍ਹਾ ਜਿਹਾ ਰੱਖ ਲਿਆ ਸੀ ਇਹਦੇ ਵਿੱਚ ਕੋੜ ਕਰਨ ਵਾਸਤੇ, ਇਸ ਤਰ੍ਹਾਂ ਲੱਡੂ ਨੂੰ ਕੋੜ ਕੀਤਾ ਹੈਗਾ, ਤੇ ਜਿਹਦੇ ਨਾਲ ਇਹਨਾਂ ਦੀ ਹੋਰ ਵੀ ਬਹੁਤ ਵਧੀਆ ਸੁੰਦਰਤਾ ਲੱਗਦੀ ਹੈਗੀ। ਦੇਖੋ ਜੀ, ਬਹੁਤ ਵਧੀਆ ਲੱਡੂ ਬਣ ਕੇ ਆਪਣੇ ਤਿਆਰ ਨੇਗੇ। ਇੱਕ ਲੱਡੂ ਤੁਹਾਨੂੰ ਹੋਰ ਬਣਾ ਕੇ ਦਿਖਾਵਾਂਗੇ, ਫਿਰ ਸਾਰੇ ਜੀ ਇਕੱਠੇ ਬਣਾ ਕੇ ਦਿਖਾਵਾਂਗੇ। ਬਹੁਤ ਵਧੀਆ ਤਰੀਕੇ ਨਾਲ ਜੁੜਨ ਲੱਗ ਗਿਆ, ਬਹੁਤ ਵਧੀਆ ਸਿੱਕਿਆ ਜੀ ਇਹ। ਬਹੁਤ ਵਧੀਆ ਰੈਸਪੀ ਹੈਗੀ, ਬਹੁਤ ਸੌਖੇ ਤਰੀਕੇ ਨਾਲ ਥੋੜ੍ਹੇ ਸਮੇਂ ਦੇ ਵਿੱਚ ਹੀ ਬਣ ਜਾਂਦੀ ਹੈ। ਲਓ ਜੀ, ਆਪਣਾ ਦੂਜਾ ਲੱਡੂ ਵੀ ਬਣ ਕੇ ਤਿਆਰ ਹੈਗਾ। ਇਹਨੂੰ ਵੀ ਆਪਾਂ ਹੁਣ ਬਰਾਦੇ ਦੇ ਵਿੱਚ ਕੋੜ ਕਰ ਲਾਂਗੇ ਇਸ ਤਰ੍ਹਾਂ, ਜਿਹਦੇ ਨਾਲ ਇਹ ਬਹੁਤ ਸੋਹਣਾ ਤੇ ਖਾਣ ਵਿੱਚ ਵੀ ਸਵਾਦਿਸ਼ਟ ਬਣੂਗਾ। ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੇ ਲੱਡੂ ਇਕੱਠੇ ਦਿਖਾਵਾਂਗੇ ਬਣਾ ਕੇ। ਲਓ ਜੀ, ਆਪਣੇ ਸਾਰੇ ਲੱਡੂ ਬਣ ਕੇ ਤਿਆਰ ਨੇਗੇ ਤੇ ਦੇਖੋ ਕਿੰਨੇ ਵਧੀਆ, ਬਹੁਤ ਵਧੀਆ ਲੱਗਦੇ ਨੇ ਤੇ ਬਹੁਤ ਵਧੀਆ ਰੈਸਪੀ ਬਣੀ ਹੈ ਤੇ ਬਹੁਤ ਹੀ ਸਵਾਦਿਸ਼ਟ ਨੇਗੇ। ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਰਿਕੁਐਸਟ ਹੈ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਸੋਹਣੀਆਂ ਸੋਹਣੀਆਂ ਰੈਸਪੀਆਂ ਅੱਗੇ ਤੁਹਾਡੇ ਤਾਈਂ ਲੈ ਕੇ ਪਹੁੰਚਾਂਗੇ। ਬਹੁਤ ਵਧੀਆ ਜੀ, ਦੇਖੋ ਸਾਰੇ ਲੱਡੂ ਆਪਣੇ ਬਣ ਕੇ ਬਹੁਤ ਵਧੀਆ ਤਿਆਰ ਹੈ। ਆਹ ਦੇਖੋ ਜੀ, ਇੱਕ ਲੱਡੂ ਤੁਹਾਨੂੰ ਦਿਖਾਉਣੇ ਹੈਗੇ, ਵਿੱਚੋਂ ਵੀ ਇਹਨਾਂ ਦਾ ਬਹੁਤ ਵਧੀਆ, ਦੇਖੋ ਬਹੁਤ ਵਧੀਆ ਤਰੀਕੇ ਨਾਲ ਬਹੁਤ ਵਧੀਆ ਬਣੇ ਨੇਗੇ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।